ਹਾਂਜੀ, ਮੇਰਾ ਬੇਟਾ 10ਵੀਂ ਚ ਪੜ੍ਹਦਾ ਹੈ। ਮੈਡਮ ਨੇ ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ। ਨਿਸ਼ਾਨ ਉਂਗਲਾਂ ਦੇ ਐਂ ਤਾਂ ਮੂੰਹ ਦੇ ਉੱਤੇ ਛਪੇ ਹੋਏ ਰਹੇ 2 ਵਜੇ ਤੱਕ। 30-40 ਚਪੇੜਾਂ ਮਾਰਨ ਦਾ ਕੀ ਮਤਲਬ ਬਣਦਾ ਬੱਚੇ ਦੇ?
ਤੁਹਾਨੂੰ ਕਿਹਨੇ ਦੱਸਿਆ ਵੀ 30-40 ਚਪੇੜਾਂ ਮਾਰੀਆਂ ਜੀ?
ਸਾਡੇ ਮੁੰਡੇ ਨੇ ਦੱਸਿਆ ਆ ਕੇ। ਮੂੰਹ ਦੇਖਿਆ ਮੈਂ ਉਹਦਾ, ਮੂੰਹ ਦੇ ਉੱਤੇ ਨਿਸ਼ਾਨ ਬਣੇ ਹੋਏ ਸੀਗੇ। ਉਹਨੇ ਆਪਣੇ ਦੋਸਤ ਨੂੰ ਅੰਦਰ ਲੈ ਜਾਣਾ ਸੀਗਾ ਕਲਾਸ ਦੇ, ਪੇਪਰ ਸੀ ਉਹਨਾਂ ਦਾ 9:30 ਵਜੇ। ਕਹਿੰਦੀ ਨਹੀਂ ਭੇਜਣਾ ਇਹਨੂੰ ਮੈਂ। ਉਹਦੇ ਚਪੇੜਾਂ ਲਗਾਤਾਰ ਮਾਰੀਆਂ ਗਈਆਂ, ਸਾਰੇ ਸਕੂਲ ਨੇ ਦੇਖੀਆਂ ਨੇ, ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ।
ਕਹਿੰਦਾ ਨਹੀਂ, ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਜਾਣਾ, ਮੇਰਾ ਭਰਾ ਹੈ ਉਹ। ਫਿਰ ਇਸੇ ਗੱਲ ਤੋਂ ਪਤਾ ਨਹੀਂ ਮੈਡਮ ਨੂੰ ਕੀ ਖਿਝ ਆਈ, ਕੀ ਨਹੀਂ, ਮੈਡਮ ਨੇ ਥੱਪੜ ਮਾਰੇ ਬੱਚੇ ਦੇ, ਲਗਾਤਾਰ ਥੱਪੜ ਮਾਰੇ ਕਿ ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜਾ ਰਿਹਾ।
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ।
ਹਾਂਜੀ, ਕੀ ਨਾਮ ਆ ਜੀ?
ਰਣਜੀਤ ਕੌਰ।
ਹਾਂਜੀ, ਕੀ ਮਾਮਲਾ ਜੀ?
ਹਾਂਜੀ, ਮੇਰਾ ਬੇਟਾ 10ਵੀਂ ਚ ਪੜ੍ਹਦਾ ਹੈ। ਮੈਡਮ ਨੇ ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ। ਸਵੇਰੇ ਮਾਮਲਾ ਹੋਇਆ ਸੀ ਤਾਂ ਦੁਪਹਿਰ ਤੱਕ ਚਪੇੜਾਂ ਰਹੀਆਂ ਨੇ। ਨਿਸ਼ਾਨ ਉਂਗਲਾਂ ਦੇ ਐਂ ਤਾਂ ਮੂੰਹ ਦੇ ਉੱਤੇ ਛਪੇ ਹੋਏ ਰਹੇ 2 ਵਜੇ ਤੱਕ। ਇੰਨੀਆਂ ਚਪੇੜਾਂ, 30-40 ਚਪੇੜਾਂ ਮਾਰਨ ਦਾ ਕੀ ਮਤਲਬ ਬਣਦਾ ਬੱਚੇ ਦੇ?
ਤੁਹਾਨੂੰ ਕਿਹਨੇ ਦੱਸਿਆ ਵੀ 30-40 ਚਪੇੜਾਂ ਮਾਰੀਆਂ ਜੀ?
ਸਾਡੇ ਮੁੰਡੇ ਨੇ ਦੱਸਿਆ ਆ ਕੇ। ਮੂੰਹ ਦੇਖਿਆ ਮੈਂ ਉਹਦਾ, ਮੂੰਹ ਦੇ ਉੱਤੇ ਨਿਸ਼ਾਨ ਬਣੇ ਹੋਏ ਸੀਗੇ।
ਹਾਂਜੀ, ਤੁਸੀਂ ਕਾਰਨ ਪੁੱਛਿਆ ਨਹੀਂ ਬੇਟੇ ਨੂੰ ਵੀ ਕੀ ਪ੍ਰੋਬਲਮ ਸੀ?
ਪੁੱਛਿਆ ਸੀਗਾ। ਉਹਨੇ ਆਪਣੇ ਦੋਸਤ ਨੂੰ ਅੰਦਰ ਲੈ ਜਾਣਾ ਸੀਗਾ ਕਲਾਸ ਦੇ, ਪੇਪਰ ਸੀ ਉਹਨਾਂ ਦਾ 9:30 ਵਜੇ। ਮੈਡਮ ਉਹਨੂੰ ਕਹਿ ਰਹੀ ਹੈ ਤੂੰ ਜਾ ਅੰਦਰ ਤੇ ਉਹਨੂੰ ਰਹਿਣ ਦੇ, ਉਹਨੂੰ ਨਹੀਂ ਭੇਜਣਾ ਮੈਂ ਕਲਾਸ ਦੇ ਅੰਦਰ ਹਲੇ। ਰੋਹਨ ਕਹਿੰਦਾ ਜੀ ਮੈਂ ਨਹੀਂ ਜਾਣਾ ਹੈਗਾ ਇੱਦਾਂ, ਮੈਂ ਉਹਨੂੰ ਲੈ ਕੇ ਜਾਊਂਗਾ, ਉਹ ਰੋਂਦਾ ਪਿਆ, ਮੇਰਾ ਦੋਸਤ ਆ ਉਹ, ਮੈਂ ਉਹਨੂੰ ਛੱਡ ਕੇ ਨਹੀਂ ਜਾਣਾ ਇੱਥੇ। ਮੈਡਮ ਕਹਿੰਦੀ ਉਹਨੂੰ ਪੇਪਰ ਨਹੀਂ ਦਵਾਉਣਾ ਹਜੇ, ਤੁਸੀਂ ਜਾਓ ਅੰਦਰ ਤੇ ਉਹਨੂੰ ਨਹੀਂ ਜਾਣ ਦੇਣਾ ਮੈਂ। ਕੀ ਮਤਲਬ ਬਣਦਾ? ਕਹਿੰਦਾ ਮੈਂ ਲੈ ਕੇ ਜਾਊਂਗਾ, ਇਹਦਾ ਵੀ ਪੇਪਰ ਹੈ, ਮੇਰਾ ਵੀ ਪੇਪਰ ਹੈ, ਮੈਂ ਲੈ ਕੇ ਜਾਣਾ। ਕਹਿੰਦੀ ਨਹੀਂ ਭੇਜਣਾ ਇਹਨੂੰ ਮੈਂ। ਉਹਦੇ ਚਪੇੜਾਂ ਲਗਾਤਾਰ ਮਾਰੀਆਂ ਗਈਆਂ, ਸਾਰੇ ਸਕੂਲ ਨੇ ਦੇਖੀਆਂ ਨੇ, ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ, ਜਿਹੜੇ 2 ਵਜੇ ਤੱਕ ਨਿਸ਼ਾਨ ਰਹੇ ਆ ਮੂੰਹ ਦੇ ਉੱਤੇ। ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ ਸਾਡੇ ਬੱਚਿਆਂ ਨੂੰ ਇੰਨਾ?
ਲੇਕਿਨ ਜਿਹੜੇ ਕਲਾਸ ਦੇ ਇੰਚਾਰਜ, ਕਿਹਨਾਂ ਵੱਲੋਂ ਮਾਰੇ ਗਏ? ਇੰਚਾਰਜ ਵੱਲੋਂ ਜਾਂ ਮੈਡਮ ਵੱਲੋਂ, ਕਿਹਦੇ ਵੱਲੋਂ ਮਾਰੇ?
ਮੈਡਮ ਵੱਲੋਂ ਮਾਰੀਆਂ ਗਈਆਂ, ਇੰਚਾਰਜ ਮੈਡਮ।
ਅੱਛਾ ਜੀ, ਤੇ ਹੁਣ ਕੀ ਮੰਗ ਕੀ ਕਰਦੇ ਹੋ ਕਿ ਖੜੇ ਹੋ ਸਰਕਾਰੀ ਸਕੂਲ ਦੇ ਬਾਹਰ ਆਏ ਹੋ?
ਅਸੀਂ ਇਨਸਾਫ ਮੰਗਦੇ ਹਾਂ ਜੀ, ਸਾਡੇ ਬੱਚਿਆਂ ਨੂੰ ਇੱਦਾਂ ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ? ਦੋਨਾਂ ਬੱਚਿਆਂ ਨੂੰ ਮਾਰਿਆ ਹੈ, ਡੀਪੀ ਸਰ ਨੇ ਵੀ ਮਾਰਿਆ ਦੂਜੇ ਮੁੰਡੇ ਦੇ। ਉਹ ਕਾਹਤੋਂ ਮਾਰਿਆ?
ਕੈਮਰੇ ਲੱਗੇ ਹੋਏ ਨੇ ਜਿੱਥੇ?
ਹਾਂਜੀ, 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 ਚੈੱਕ ਕਰ ਲਓ ਤੁਸੀਂ।
ਤੇ ਕਿੰਨੇ ਵਜੇ ਦਾ ਟਾਈਮ ਸੀਗਾ ਜੀ ਜਦੋਂ ਇਹ ਹੋਇਆ ਵਾ ਜੀ?
ਇਹ ਸਵੇਰੇ 9 ਵਜੇ ਤੋਂ ਬਾਅਦ ਹੀ।
ਅੱਛਾ ਜੀ।
ਤੇ ਤੁਹਾਡੇ ਬੇਟੇ ਨੇ ਕਦੋਂ ਦੱਸਿਆ ਸੀ ਆ ਕੇ ਵੀ ਮੇਰੇ ਚਪੇੜਾਂ ਮਾਰੀਆਂ?
ਸਾਡੇ ਬੱਚੇ ਆਏ 1:30 ਵਜੇ ਘਰੇ।
ਮਤਲਬ ਤੁਸੀਂ ਉਹਦਾ ਮੈਡੀਕਲ ਕਰਾਇਆ ਹੋਇਆ?
ਹਾਂਜੀ, ਹਾਂਜੀ।
ਦਿਖਾਓ ਰਿਪੋਰਟ।
ਕੰਪਲੇਂਟ ਵਗੈਰਾ ਦਿੱਤੀ ਹੁਣ ਤੁਸੀਂ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਕੀ ਮਾਮਲਾ ਕੀ ਹੈਗਾ ਸਰ, ਸਕੂਲ ਦੇ ਬਾਹਰ ਖੜੇ ਹੋ?
ਹਾਂ, ਮਾਮਲਾ ਸਰ, ਮੇਰਾ ਬੱਚਾ ਪ੍ਰੇਅਰ ਦੇ ਵਿੱਚ ਖੜੇ ਹੋਏ ਸੀਗੇ। ਮੇਰਾ ਬੱਚਾ ਪ੍ਰੇਅਰ ਦੇ ਵਿੱਚ ਖੜਿਆ ਹੋਇਆ, ਪਿੱਛੋਂ ਸਰ ਆਇਆ, ਉਹਨੇ ਮੁੱਕਾ ਮਾਰਿਆ। ਜਦ ਮੇਰੇ ਬੱਚੇ ਨੇ ਪਲਟ ਕੇ ਦੇਖਿਆ ਕਿ ਹਾਂਜੀ ਸਰ, ਕਿਉਂ ਮੁੱਕਾ ਮਾਰਿਆ, ਕੀ ਮੇਰਾ ਕਸੂਰ, ਕੀ ਗੁਨਾਹ ਕੀ? ਤੇ ਸਰ ਨੇ ਚਪੇੜ ਮੇਰੀ ਮਾਰੀ, ਮੇਰੇ ਬੱਚੇ ਦੀ ਜਿਹੜੀ ਲੱਗੀ ਹੋਈ ਸੀਗੀ ਐਨਕ, ਉਹ ਨੀਚੇ ਗਿਰ ਗਈ ਆ।
ਬੱਚੇ ਨੂੰ ਵੀ ਗੁੱਸਾ ਆਇਆ, ਬੱਚਾ ਰੋਣ ਲੱਗ ਗਿਆ। ਫਿਰ ਇਹ ਦੀਦੀ ਦਾ ਬੇਟਾ ਸੀਗਾ ਜਿਹੜਾ, ਤੇ ਉਹਨੇ ਕਿਹਾ ਕਿ ਚਲੋ ਅੰਦਰ ਚੱਲਦੇ, ਮੇਰਾ ਬੇਟਾ ਰੋਂਦਾ ਪਿਆ ਸੀ। ਮੈਡਮ ਨੇ ਬਾਂਹ ਫੜੀ ਉਹਨੂੰ, ਕਹਿੰਦੀ ਕਿ ਸਰ ਕੋਲੋਂ ਮਾਫੀ ਮੰਗ। ਮੇਰਾ ਬੱਚਾ ਕਹਿੰਦਾ, ਮੇਰਾ ਮੈਡਮ ਜੀ ਕੋਈ ਗਲਤੀ ਨਹੀਂ, ਮੈਂ ਕੋਈ ਕਸੂਰ ਨਹੀਂ ਕੀਤਾ, ਇੱਕ ਤਾਂ ਸਰ ਨੇ ਮੇਰੇ ਥੱਪੜ ਮਾਰਿਆ, ਉਲਟਾ ਮੈਂ ਮਾਫੀ ਮੰਗਾ ਸਰ ਕੋਲੋਂ? ਮੈਡਮ ਕਹਿੰਦੀ, ਨਹੀਂ, ਤੂੰ ਮਾਫੀ ਮੰਗ ਸਰ ਕੋਲੋਂ। ਫਿਰ ਵੀ ਮੇਰੇ ਬੱਚੇ ਨੇ ਮੈਡਮ ਦੇ ਕਹਿਣ ਤੇ, ਇੰਚਾਰਜ ਦੇ ਕਹਿਣ ਤੇ ਮਾਫੀ ਮੰਗ ਲਿੱਤੀ। ਫਿਰ ਇਹਨਾਂ ਦਾ ਬੇਟਾ ਕਹਿੰਦਾ ਕਿ ਆ ਜਾ ਅਰੁਣ, ਚੱਲੀਏ ਕਲਾਸ ਤੇ ਪੇਪਰ ਦੇਣਾ। ਫਿਰ ਮੈਡਮ ਕਹਿੰਦੀ, ਨਹੀਂ, ਤੂੰ ਚੱਲ, ਅਰੁਣ ਆਪੇ ਆਏਗਾ। ਉਹ ਕਹਿੰਦਾ, ਨਹੀਂ, ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਜਾਣਾ, ਮੇਰਾ ਭਰਾ ਹੈ ਉਹ, ਦੋਸਤ ਨਹੀਂ, ਮੇਰਾ ਭਰਾ, ਮੈਂ ਨਾਲ ਲੈ ਕੇ ਜਾਣਾ। ਫਿਰ ਇਸੇ ਗੱਲ ਤੋਂ ਪਤਾ ਨਹੀਂ ਮੈਡਮ ਨੂੰ ਕੀ ਖਿਝ ਆਈ ਕੀ ਨਹੀਂ, ਮੈਡਮ ਨੇ ਥੱਪੜ ਮਾਰੇ ਬੱਚੇ ਦੇ, ਲਗਾਤਾਰ ਥੱਪੜ ਮਾਰੇ। 9 ਵਜੇ ਦੇ ਥੱਪੜ ਵੱਜੇ ਹੋਏ ਬੱਚੇ ਦੇ 1:30 ਵਜੇ ਤੱਕ ਨਿਸ਼ਾਨ ਰਿਹਾ, ਜਿਹੜਾ ਉਹਨਾਂ ਦੀ ਮੰਮਾ ਨੇ ਆ ਕਰਾਇਆ ਹੋਇਆ, ਤੁਹਾਨੂੰ ਦਿਖਾਈ ਹੋਈ ਸੀਗੀ ਰਿਪੋਰਟ।
ਤੇ ਇਹ ਪ੍ਰੇਅਰ ਚੱਲਦੀ ਦੇ ਵਿੱਚ ਹੋਇਆ ਇਹ ਕਿ ਪ੍ਰੇਅਰ ਤੋਂ ਬਾਅਦ?
ਪ੍ਰੇਅਰ ਚੱਲ ਕੇ ਬੰਦ ਹੋ ਗਈ ਸੀਗੀ ਸ਼ਾਇਦ, ਬੱਚੇ ਅੰਦਰ ਜਾਣ ਲੱਗੇ ਸੀਗੇ, ਪੇਪਰ ਸੀ 10ਵੀਂ ਕਲਾਸ 'ਚ ਪੜ੍ਹਦੇ।
ਕਿਹੜੀ ਕਲਾਸ ਵਿੱਚ ਤੁਹਾਡਾ ਬੱਚਾ ਪੜ੍ਹਦਾ, ਕਿਹੜਾ ਸਕੂਲ ਹੈ ਜੀ?
10ਵੀਂ 'ਚ, ਜਵਾਹਰ ਨਗਰ।
ਠੀਕ ਹੈ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ?
ਇਹੀ ਸਾਨੂੰ ਇਨਸਾਫ ਚਾਹੀਦਾ ਹੁਣ ਕਿ ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜਾ ਰਿਹਾ। ਅਸੀਂ ਖੁਦ ਕਹਿ ਕੇ ਜਾਂਦੇ ਗਲਤੀ ਹੈ ਤੇ ਬੱਚੇ ਨੂੰ ਕੁੱਟੋ, ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਗਿਆ?
ਤੇ ਤੁਸੀਂ ਮੰਨਦੇ ਹੋ ਕਿ ਬਿਨਾਂ ਗਲਤੀ ਤੋਂ ਮਾਰਿਆ ਹੋਊਗਾ ਮੈਡਮ ਨੇ ਜੀ?
ਹਾਂਜੀ, ਸਾਨੂੰ ਪਤਾ ਹੈ।
ਹਾਂਜੀ।
ਸਰ, ਕੀ ਨਾਮ ਹੈ ਜੀ?
ਕਿਰਪਾਲ ਸਿੰਘ।
ਸਰਕਾਰੀ ਸਕੂਲ ਦੇ ਬਾਹਰ ਖੜੇ ਹੋਗੇ, ਕੀ ਮਾਮਲਾ ਕੀ ਹੈਗਾ?
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਸਰ, ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਮਤਲਬ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ ਹੋਵੇ?
ਮੈਡਮ ਸਾਫ਼ ਮੁੱਕਰ ਗਈ, ਮੈਂ ਫੋਨ ਤੇ ਕਹਿੰਦੀ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ।
ਮਤਲਬ ਸਾਫ ਮੁਕਰੇ ਨੇ।
ਹਾਂ, ਸਾਫ਼ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਹਿੰਦੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਇਨਸਾਫ ਸਾਨੂੰ ਦਵਾਇਆ ਜਾਵੇ ਤੇ ਮੈਡਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਤੋਂ ਬੱਚੇ ਦੇ ਫਿਊਚਰ ਜੇ ਕੋਈ ਲੱਤ ਅੜਾਉਂਦੀ ਹੈ ਤੇ ਉਹਨੂੰ ਦੇਖਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ, ਕੀ ਨਾਮ ਹੈ ਪਹਿਲਾਂ ਤਾਂ?
ਮੈਂ ਵਿਸ਼ਵਾ ਕੀਰਤ, ਪ੍ਰਿੰਸੀਪਲ ਮਾਡਲ ਟਾਊਨ। ਮੈਨੂੰ ਜਸਟ 3 ਦਿਨ ਪਹਿਲਾਂ ਇਸ ਸਕੂਲ ਦੀਆਂ ਪਾਵਰਸ ਮਿਲੀਆਂ। ਮੈਂ ਸਾਰਾ ਮਾਮਲਾ ਜਿਹੜਾ ਹੈ, ਹੁਣ ਵੀ ਮੈਨੂੰ ਫੋਨ ਗਿਆ ਇੱਕ ਮੈਡਮ ਦਾ ਕਿ ਐਵੇਂ ਸਕੂਲ 'ਚ ਮਾਮਲਾ ਹੈ। ਮੈਂ ਉਧਰ ਐਸਓਈ ਮਾਡਲ ਟਾਊਨ ਨੂੰ ਛੱਡ ਕੇ ਇੱਧਰ ਆਈ ਹਾਂ। ਮੈਂ ਹੁਣ ਡੀਪਲੀ ਪੇਰੈਂਟਸ ਨਾਲ, ਬੱਚਿਆਂ ਨਾਲ, ਸਾਰਿਆਂ ਨਾਲ ਗੱਲਬਾਤ ਕਰਾਂਗੀ। ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਕੋਈ ਬੱਚੇ ਦਾ ਦੁਸ਼ਮਣ ਨਹੀਂ ਹੈ। ਮੈਂ ਦੇਖਦੀ ਹਾਂ ਇਸ ਮੈਟਰ ਦੇ ਵਿੱਚ ਕੀ ਹੈ, ਕੀ ਪ੍ਰੋਬਲਮ ਹੈ। ਜਿਉਂ ਹੀ ਇਸ ਮੈਟਰ ਦਾ ਕੋਈ ਸੋਲੂਸ਼ਨ ਹੋਊਗਾ, ਮੈਂ ਤੁਹਾਨੂੰ ਕਾਲ ਕਰਕੇ ਦੱਸੂੰਗੀ ਕਿ ਸਾਡਾ ਆਹ ਮਾਮਲਾ ਸੀ, ਉਹਦਾ ਆਹ ਸੋਲੂਸ਼ਨ ਹੈ। ਜੇ ਉਹ ਹਾਇਰ ਅਥਾਰਟੀਜ਼ ਤੱਕ ਲਿਜਾਣ ਲਈ ਵੀ ਹੋਏਗਾ ਤਾਂ ਮੈਂ ਉੱਥੇ ਵੀ ਜ਼ਰੂਰ ਲੈ ਕੇ ਜਾਊਂਗੀ।
ਮੈਡਮ, ਬੱਚਿਆਂ ਦੇ ਪੇਰੈਂਟਸ ਮੁਤਾਬਕ ਕਿ ਇੱਦਾਂ ਜਿੱਦਾਂ ਬੱਚੇ ਨੂੰ ਕੁੱਟਿਆ ਗਿਆ, ਕੁੱਟ ਸਕਦੇ ਹਾਂ ਆਪਾਂ?
ਨਹੀਂ, ਕੁੱਟ ਨਹੀਂ ਸਕਦੇ, ਪਰ ਫਿਰ ਵੀ ਜੇ ਬੱਚਾ ਕਲਾਸ 'ਚ ਬਹੁਤ ਸ਼ਰਾਰਤ ਕਰਦਾ ਹੈ, ਸਾਡੇ ਆਪਣੇ ਬੱਚੇ ਨੇ, ਇਹ ਕੋਈ ਐ ਤਾਂ ਹੈ ਨਹੀਂ ਵੀ ਅਸੀਂ ਕੋਈ ਦੁਸ਼ਮਣੀ ਕੱਢਣੀ ਹੈ ਕਿਸੇ ਬੱਚੇ ਦੇ ਨਾਲ। ਅਸੀਂ ਆਪਣੇ ਘਰ ਵੀ ਬੱਚਿਆਂ ਦੇ ਇੱਕ ਅੱਧਾ ਜੇ ਥੱਪੜ ਲਾ ਦਿੰਦੇ ਆ, ਬਟ ਮੈਂ ਇਹ ਮੈਟਰ ਦੇਖੂੰਗੀ ਕਿਉਂਕਿ ਮੈਨੂੰ ਲੱਗਦਾ ਥੋੜਾ ਸੀਰੀਅਸ ਮੈਟਰ ਹੈ। ਮੈਂ ਬੱਚੇ ਨੂੰ ਵੀ ਪੁੱਛੂੰਗੀ, ਟੀਚਰ ਨੂੰ ਵੀ ਪੁੱਛੂੰਗੀ, ਜੋ ਵੀ ਇਹਦਾ ਹੋਇਆ ਮੈਂ ਤੁਹਾਨੂੰ, ਤੁਸੀਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਆਪ ਕਾਲ ਕਰਕੇ ਦੱਸੂੰਗੀ।
ਤੁਸੀਂ ਮੌਜੂਦਾ ਪ੍ਰਿੰਸੀਪਲ ਹੋ, ਲੇਕਿਨ ਪੇਰੈਂਟਸ ਨੇ ਇੱਕ ਇਹ ਵੀ ਆਰੋਪ ਲਾਇਆ ਕਿ 20 ਤੋਂ 25 ਚਪੇੜਾਂ ਮਾਰੀਆਂ ਨੇ ਬੱਚੇ ਤੇ, 1:30 ਵਜੇ ਤੱਕ ਨਿਸ਼ਾਨ ਰਹੇ ਨੇ।
ਪੁੱਛਦੇ ਆ ਜੀ, ਪੁੱਛਦੇ ਆ ਅਸੀਂ ਬੱਚਿਆਂ ਨੂੰ।
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਮੈਡਮ ਫਿਰ ਵੀ?
Let us ਸੀ, ਜੋ ਵੀ ਇਹਦਾ ਐਕਸ਼ਨ ਹੋਏਗਾ ਉਹ ਜ਼ਰੂਰ ਲਏਗਾ। ਮੈਂ ਹਾਇਰ ਅਥਾਰਟੀਜ਼ ਨਾਲ ਸਲਾਹ ਕਰਕੇ ਇਹ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਇਹਦਾ ਕੀ ਐਕਸ਼ਨ ਲਿਆ ਜਾਏਗਾ।
ਮੈਡਮ, ਬੱਚਾ ਅਗਰ ਗਲਤ ਕਰਦਾ ਤੇ ਉਹਨੂੰ ਪਨਿਸ਼ਮੈਂਟ ਵੀ ਦੇ ਸਕਦੇ, ਉਹਨੂੰ ਕੋਈ ਸਜ਼ਾ ਦੇ ਸਕਦੇ ਆ, ਹੱਥ ਉੱਪਰ ਕਰ ਸਕਦੇ ਆ, ਹੱਥ ਉੱਪਰ ਕਰ ਸਕਦੇ।
ਪਤਾ ਨਹੀਂ ਜੀ। ਨਹੀਂ, ਕੀ ਸਜ਼ਾ ਦੇ ਤੁਸੀਂ ਨਾ, ਮੈਂ ਨਾ ਵੈਸੇ ਨਾ, ਨੋ ਨੋ ਨੋ, ਉਹ ਵੀ ਨਹੀਂ ਕਰ ਸਕਦੇ। ਉਹ ਵੀ ਤੁਹਾਡੇ, ਤੁਸੀਂ ਆ ਜਾਂਦੇ ਹੋ ਵੀਡੀਓਜ਼ ਬਣਾਉਣ। ਬੱਚਿਆਂ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ, ਬੱਚਿਆਂ ਨੂੰ ਅਸੀਂ ਕੋਈ ਪੈਸੇ ਦੀ ਪਨਿਸ਼ਮੈਂਟ ਨਹੀਂ ਲਾ ਸਕਦੇ, ਬੱਚਿਆਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦੇ ਸਕਦੇ। ਇਸੇ ਕਰਕੇ ਬੱਚਿਆਂ ਦੇ ਵਿੱਚ ਲੜਾਈਆਂ ਝਗੜੀਆਂ ਤੁਸੀਂ ਰੋਜ਼ ਦੇਖਦੇ ਹੋ ਨਾ, ਬੱਚੇ ਕਿੰਨਾ ਲੜਦੇ ਝਗੜਦੇ ਨੇ, ਕਿਉਂਕਿ ਬੱਚੇ ਸਾਡੇ ਤੋਂ ਵੀ ਵੱਧ ਸਮਾਰਟ ਨੇ। ਬੱਚਿਆਂ ਨੂੰ ਪਤਾ ਵੀ ਸਾਨੂੰ ਕੋਈ ਸਜ਼ਾ ਨਹੀਂ ਮਿਲ ਸਕਦੀ, ਸਾਨੂੰ ਤੁਸੀਂ ਸਕੂਲ ਤੋਂ ਨਹੀਂ ਕੱਢ ਸਕਦੇ, ਤਾਂ ਵੀ ਆ ਜਾਂਦੇ ਜੀ ਸਾਡੇ ਬੱਚੇ ਨੂੰ ਸਕੂਲ ਤੋਂ ਕਿਉਂ ਕੱਢਿਆ, ਇੱਕ ਹਫਤੇ ਲਈ ਐਕਸਪੈਲ ਨਹੀਂ ਕਰ ਸਕਦੇ। ਬਹੁਤ ਕੁਝ ਬੱਚੇ ਵੀ ਕਰਦੇ ਨੇ, ਬਟ ਚਲੋ ਮੈਂ ਇਸ ਮਾਮਲੇ ਦੇ ਵਿੱਚ ਮੈਂ ਇਹ ਡੀਪ ਰੂਟ ਜਾ ਕੇ ਦੇਖਦੀ ਹਾਂ।
ਨਹੀਂ, ਇਸ ਗੱਲ ਤੇ ਗਲਤ ਆ ਜੀ।
ਇੱਕ ਮਿੰਟ ਪਲੀਜ਼ ਪਲੀਜ਼।
ਹਾਂ, ਮੈਂ ਦੇਖ ਰਹੀ ਹਾਂ ਜੀ, ਡੀਪ ਰੂਟ ਜਾ ਕੇ, ਹਾਂ, ਡੀਪ ਰੂਟ ਜਾ ਕੇ ਦੇਖਦੀ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਬੱਚੇ ਦਾ ਕਸੂਰ ਹੋਵੇ ਜਾਂ ਹਰ ਵਾਰ ਟੀਚਰ ਦਾ ਕਸੂਰ ਹੋਵੇ।
ਜੀ,
ਮੈਂ ਇਹ ਮਾਮਲਾ ਦੇਖਦੀ ਹਾਂ, then ਮੈਂ ਤੁਹਾਨੂੰ ਆਪ ਦੱਸਾਂਗੀ ਕੀ ਹੈ।
ਜਿਹੜੇ ਪੇਰੈਂਟਸ ਆਰੋਪ ਲਾ ਰਹੇ ਕਿ ਤੁਸੀਂ ਇਹਨੂੰ ਝੁਠਲਾਉਂਦੇ ਪਏ ਹੋ।
ਜਦ ਮੈਂ ਹਜੇ ਪਤਾ ਹੀ ਨਹੀਂ ਕੀਤਾ ਤਾਂ ਮੈਂ ਕਿਉਂ ਝੁਠਲਾਉਂਗੀ? ਬਿਲਕੁਲ ਨਹੀਂ ਝੁਠਲਾਉਂਦੀ ਪਈ ਮੈਂ।
ਠੀਕ ਹੈ,
ਮੈਂ ਨਹੀਂ ਝੁਠਲਾਉਂਗੀ ਜੀ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਠੀਕ ਹੈ ਜੀ, ਓਕੇ।